ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਵਲੌਗ। ਬਸ ਜੀ ਘਰ ਦੇ ਕੰਮ ਕਾਰ ਕਰ ਲਏ ਆਪਾਂ, ਹੁਣ ਲੱਗੀ ਸੀ ਰੋਟੀ ਖਾਣ। ਕੰਮ ਆਪਣੇ ਹੋ ਗਏ। ਕੰਮ ਕਰਨ ਤੋਂ ਬਾਅਦ ਕੁਛ ਅੱਜ ਥੋੜ੍ਹਾ ਜਿਹਾ ਕੰਮ ਕਾਰ ਦਾ ਇਹ ਫਰਕ ਹੋ ਗਿਆ ਸੀ ਵੀ ਡੈਡੀ ਜੀ ਲੱਗੇ ਹੋਏ ਨੇ ਬਾਹਰ ਪਲਾਟ ਦੇ ਵਿੱਚ, ਉੱਥੇ ਕੰਮ ਕਰਦੇ ਸੀ। ਇਹ ਪਸ਼ੂਆਂ ਦਾ ਆਪਾਂ ਨੂੰ ਕਰਨਾ ਪੈ ਗਿਆ ਸੀ ਕੁਛ। ਹੁਣ ਪਤਾ ਹੈ ਵੀ ਮੌਸਮ ਦਾ ਫਰਕ ਪੈ ਗਿਆ, ਉਹਦੇ ਕਰਕੇ ਨਹਾਉਣ ਦਾ ਕੰਮ ਹੋ ਜਾਂਦਾ ਜੀ ਰੋਜ਼। ਆ ਕੇ ਉਹਨਾਂ ਵਾਲਾ ਧੋਣ ਵਾਲਾ ਸੀਗਾ ਉਹ ਕਮਰਾ ਜਿੱਥੇ ਬੰਨੇ ਹੁੰਦੇ ਨੇ, ਬਸ ਉਹ ਧੋ ਕੇ ਸਾਰਾ ਕੁਛ ਕਰਕੇ ਟਾਈਮ ਹੋ ਗਿਆ 10 ਵੱਜ ਗਏ, 10 ਵੱਜ ਗਏ। ਹੁਣ ਆਪਾਂ ਫ੍ਰੀ ਆ, ਰੋਟੀ ਖਾ ਕੇ ਫਿਰ ਕਰਦੇ ਹਾਂ ਥੋੜ੍ਹੀ ਦੇਰ ਰੈਸਟ, ਨਾਲੇ ਦੇਖਦੇ ਹਾਂ ਫੋਨ, ਨਾਲੇ ਭਿਉਂਦੇ ਹਾਂ ਜੀ ਦਲੀਆ, ਫਿਰ ਦੁਪਹਿਰ ਨੂੰ ਬਣਾਵਾਂਗੇ ਆਪਾਂ ਦਲੀਆ। ਚਲੋ ਮਿਲਦੇ ਹਾਂ ਜੀ ਫਿਰ, ਖਾ ਲਈਏ ਰੋਟੀ ਹੁਣ, ਫਿਰ ਬਾਅਦ ਚ ਮਿਲਦੇ ਹਾਂ ਆਪਾਂ, ਕਰਦੇ ਹਾਂ ਗੱਲਬਾਤ।
ਹਾਂਜੀ, ਬਸ ਰੋਟੀ ਖਾਣ ਤੋਂ ਬਾਅਦ ਫਿਰ ਆਪਾਂ ਕੀਤੀ ਰੈਸਟ। ਇੱਥੇ ਹੈਗਾ ਸੀ ਦੁਪਹਿਰ ਦਾ ਟਾਈਮ। ਫਿਰ ਇਹ ਲਸਣ ਨਾ ਪੱਟ ਕੇ ਰੱਖੇ ਨੂੰ ਕਈ ਦਿਨ ਹੋ ਗਏ ਸੀ, ਪਰ ਇਹ ਸੀਗਾ ਵੀ ਗਿੱਲਾ ਸੀ ਨਾ ਉਦੋਂ। ਹੁਣ ਇਹ ਮਿੱਟੀ ਜਿਹੜੀ ਥੋੜ੍ਹੀ ਬਹੁਤੀ ਲੱਗੀ ਸੀ ਉਹ ਸੁੱਕ ਗਈ ਸੀ, ਨਾਲੇ ਇਹਦੇ ਉੱਪਰਲੇ ਡੱਕੇ ਜਿਹੇ ਸੁੱਕ ਚੱਲੇ ਸੀ, ਉਹਦੇ ਕਰਕੇ ਬਸ ਹੁਣ ਸਾਫ਼ ਕਰਕੇ ਇਹਦੀਆਂ ਉਹ ਬੰਨ੍ਹ ਦਾਂਗੇ। ਇਹਨੂੰ ਬੰਨ੍ਹ ਕੇ ਰੱਖ ਕੇ ਚਲੋ ਇਹ ਸੀ ਵੀ ਕੁਛ ਇਹ ਹੈਗਾ ਸੀ, ਕੁਛ ਆਪਣੇ ਜਿਹੜਾ ਉਹ ਦੂਜਾ ਜ਼ਿਆਦਾ ਮੋਟਾ ਮੋਟਾ ਜਿਹਾ ਕਹਿੰਦੇ ਹੁੰਦੇ ਨੇ ਵੀ ਦੋ ਤਿੰਨ ਕੁ ਪੋਥੀਆਂ ਜਿਹੀਆਂ ਹੁੰਦੀਆਂ ਨੇ ਉਹਦੇ ਵਿੱਚ, ਉਹ ਹਜੇ ਖੜ੍ਹਾ ਹੀ ਸੀ ਜਾਣੀ ਲਸਣ, ਉਹ ਨਹੀਂ ਸੀ, ਉਹਦੀ ਨਹੀਂ ਸੀ ਪਟਾਈ ਕੀਤੀ। ਇਹਨੂੰ ਕਈ ਦਿਨ ਹੋ ਗਏ ਸੀ, ਇਹ ਪੱਟ ਕੇ ਰੱਖ ਲਿਆ ਸੀ। ਬਸ ਇੱਥੇ ਮੈਂ ਅਤੇ ਮੰਮੀ ਨੇ ਲਸਣ ਸਮਾਰ ਕੇ, ਚਲੋ ਹੈ ਤਾਂ ਥੋੜ੍ਹਾ ਸੀ, ਚਲੋ ਐਂ ਸੀ ਵੀ ਦੋਨਾਂ ਜਣਿਆਂ ਨੇ ਲੱਗ ਕੇ ਬਸ ਸਮਾਰ ਕੇ ਸਾਫ਼ ਕਰਕੇ ਕੁਛ, ਫਿਰ ਨਾਲੇ ਜਿਹੜਾ ਥੋੜ੍ਹਾ ਬਹੁਤਾ ਕੂੜਾ ਕਾੜਾ ਜਿਹਾ ਖਿੰਡਿਆ ਸੀ ਫਿਰ ਉਹ ਸਾਫ਼ ਕਰਕੇ ਚਲੋ ਇਹ ਮੁਕਾ ਤਾ ਸੀ। ਫਿਰ ਉਸ ਤੋਂ ਬਾਅਦ ਮੈਂ ਬਣਾਉਣ ਲੱਗੀ ਸੀ ਦੁਪਹਿਰ ਦੀ ਚਾਹ, ਉਹ ਚਾਹ ਤੋਂ ਪਹਿਲਾਂ ਕਰ ਲਿਆ ਸੀ ਕੰਮ। ਬਸ ਚਾਹ ਬਣਾ ਕੇ ਫਿਰ ਇੱਥੇ ਨਾਲੇ ਸਾਨੂੰ ਇਹ ਸੀ ਵੀ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰ ਲਾਂਗੇ, ਵੀ ਨਾਲੇ ਚਾਹ ਪੀਂਦੇ ਹਾਂ। ਸਬਜ਼ੀ ਬਣਾਉਣੀ ਸੀ ਅੱਜ ਆਪਾਂ ਸ਼ਿਮਲਾ ਮਿਰਚ, ਉਹ ਲੈ ਕੇ ਰੱਖੀਆਂ ਹੋਈਆਂ ਸੀ।
ਟਾਈਮ 4, 4:30 ਹੋ ਗਏ ਸੀ, ਹਾਂਜੀ, 4, 4:30 ਦੇ ਵਿਚਾਲੇ ਦਾ ਹੈਗਾ ਸੀ ਟਾਈਮ। ਫਿਰ ਇਹ ਹੋ ਜਾਂਦਾ ਜੀ ਵੀ ਜਿਵੇਂ ਹੁਣ ਸ਼ਾਮ ਨੂੰ ਪਸ਼ੂਆਂ ਦਾ ਕੰਮ ਧੰਦਾ ਕਰਨਾ ਹੁੰਦਾ, ਧਾਰ ਵਗੈਰਾ ਚੋਣੀ ਹੁੰਦੀ ਹੈ ਨਾ, ਵੀ ਉਹਦੇ ਤੋਂ ਪਹਿਲਾਂ ਪਹਿਲਾਂ ਸਬਜ਼ੀ ਨੂੰ ਤੜਕਾ ਲੱਗ ਜਾਂਦਾ ਹੁੰਦਾ। ਨਾਲੇ ਇਹ ਹੋ ਜਾਂਦਾ ਵੀ ਆਟਾ ਗੁੰਨ ਕੇ ਰੱਖ ਲੈਂਦੇ ਹੁੰਦੇ ਹਾਂ, ਵੀ ਚਲੋ ਜਿਹੜੇ ਇਹ ਥੋੜ੍ਹੇ ਬਹੁਤੇ ਕੰਮ ਕਰਨ ਵਾਲੇ ਹੁੰਦੇ ਨੇ, ਇਹ ਪਹਿਲਾਂ ਕਰ ਲਈਦੇ ਨੇ। ਫਿਰ ਚਲੋ ਇਹ ਹੋ ਜਾਂਦਾ ਹੈ ਨਾ ਵੀ ਜਿਵੇਂ ਦਾਣਾ ਵਗੈਰਾ ਪਾਉਣਾ ਹੈ, ਕੱਖ ਹਰਾ ਪਾਉਣਾ ਹੁੰਦਾ ਬਈ ਇਹਨਾਂ ਨੇ ਵੱਢਣਾ ਕਰਨਾ ਹੁੰਦਾ, ਵੀ ਇਹੋ ਜਿਹੇ ਚਲੋ ਥੋੜ੍ਹੇ ਬਹੁਤੇ ਜਿਹੇ ਕੰਮ ਹੁੰਦੇ ਨੇ ਵੀ ਜਿਹੜੇ ਕੁਛ ਆਪ ਨੂੰ ਕਰਨੇ ਕਰਾਉਣੇ ਪੈਂਦੇ ਨੇ ਨਾਲ ਲੱਗ ਲਗਾ ਕੇ। ਕੁਛ ਹਜੇ ਵੱਛੀ ਦੇ ਸਿੰਗਾਂ ਦੇ ਉਹ ਦਾਗਣ ਕਰਕੇ ਨਾ ਉਹ ਹਜੇ ਥੋੜ੍ਹਾ ਜ਼ਖਮ ਹੈਗੇ ਸੀ, ਫਿਰ ਉਹਦੇ ਵੀ ਲਾਉਣਾ ਪੈ ਜਾਂਦਾ ਪੇਸਟ ਵਗੈਰਾ। ਬਸ ਐਂਈ ਚਲੋ ਤੁਹਾਨੂੰ ਪਤਾ ਹੀ ਆ ਨਾ, ਸ਼ਾਮ ਨੂੰ ਕੁਛ ਟਾਈਮ ਵੀ ਇੱਕਦਮ ਜਿਹੀ ਹੋ ਜਾਂਦਾ ਨਾ, ਜਾਂ ਤਾਂ ਧੁੱਪ ਜਿਹੀ ਲੱਗਦੀ ਹੁੰਦੀ ਹੈ ਜਾਂ ਫਿਰ ਹਨੇਰਾ ਹਨੇਰਾ ਜਿਹਾ ਹੀ ਲੱਗਣ ਲੱਗ ਜਾਂਦਾ। ਵੈਸੇ ਚਲੋ ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪੈ ਗਿਆ, ਪਰ ਇਹ ਹੋ ਜਾਂਦਾ ਵੀ ਸ਼ਾਮ ਨੂੰ ਐਂ ਹੁੰਦਾ ਵੀ ਜਲਦੀ ਜਲਦੀ ਕੰਮ ਕਰਕੇ ਫਿਰ ਫ੍ਰੀ ਹੋ ਜਾਈਏ। ਤਾਂ ਕਰਕੇ ਬਸ ਮੈਂ ਜਦੇ ਸਬਜ਼ੀ ਕੱਟ ਕੇ ਫਿਰ ਲੱਗ ਗਈ ਸੀ ਤੜਕਾ ਲਾਉਣ। ਤੜਕਾ ਲਾਇਆ ਸੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ। ਪਿਆਜ਼ ਭੁੰਨ ਲਏ ਸੀ, ਇਹਦੇ ਵਿੱਚ ਜ਼ਿਆਦਾ ਮਸਾਲੇ ਤਾਂ ਨਹੀਂ ਸੀ ਪਾਏ ਮੈਂ, ਖੈਰ ਜਿਵੇਂ ਲਸਣ ਅਦਰਕ ਵਗੈਰਾ ਥੋੜ੍ਹਾ ਹੀ ਪਾਇਆ ਸੀ। ਇਹਦੇ ਵਿੱਚ ਜਾਣੀ ਇਹ ਹੋ ਜਾਂਦਾ ਵੀ ਥੋੜ੍ਹਾ ਜੀਰਾ ਅਤੇ ਗਰਮ ਮਸਾਲਾ ਪਾ ਲੈਂਦੇ ਹੁੰਦੇ ਹਾਂ। ਅਤੇ ਜ਼ਿਆਦਾ ਥੋੜ੍ਹਾ ਬਹੁਤਾ ਜਿਵੇਂ ਥੋੜ੍ਹਾ ਜਿਹਾ ਬਸ ਲਸਣ, ਜਿਵੇਂ ਇਹ ਹੋ ਜਾਂਦਾ ਜਿਵੇਂ ਆਪਣੇ ਕਈ ਸਬਜ਼ੀਆਂ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਜ਼ਿਆਦਾ ਲਸਣ ਅਦਰਕ ਵਗੈਰਾ ਵਧੀਆ ਲੱਗਦਾ, ਪਰ ਇਹਦੇ ਵਿੱਚ ਗਰਮ ਮਸਾਲਾ ਜ਼ਿਆਦਾ ਐਂ ਹੋ ਜਾਂਦਾ, ਉਹਦੇ ਨਾਲ ਸਵਾਦ ਦਾ ਫਰਕ ਪੈ ਜਾਂਦਾ ਵੀ ਸਵਾਦ ਲੱਗਦੀ ਹੈ। ਬਸ ਮੈਨੂੰ ਇਹ ਸੀ, ਮੈਂ ਕਿਹਾ ਵੀ ਸਬਜ਼ੀ ਨੂੰ ਤੜਕਾ ਲਗਾ ਦਿੰਦੀ ਹਾਂ, ਨਾਲ ਆਟਾ ਗੁੰਨ ਕੇ ਰੱਖ ਲੈਂਦੀ ਹਾਂ। ਕੁਛ ਜਿਵੇਂ ਉਹ ਦੁੱਧ ਨੂੰ ਗਰਮ ਕਰਕੇ ਵੀ ਠੰਡਾ ਫਰਿੱਜ 'ਚ ਲਾਇਆ ਹੁੰਦਾ, ਫਿਰ ਉਹ ਕੱਢ ਕੇ ਰੱਖ ਲੈਂਦੇ ਹੁੰਦੇ ਹਾਂ ਵੀ ਜਾਗ ਲਾਇਆ ਜਾਂਦਾ ਏ। ਫਰਿੱਜ 'ਚੋਂ ਨਾ ਥੋੜ੍ਹੀ ਦੇਰ ਮਤਲਬ ਕੱਢ ਕੇ ਬਾਹਰ ਰੱਖ ਲੈਂਦੇ ਹੁੰਦੇ ਹਾਂ ਵੀ ਥੋੜ੍ਹਾ ਜਿਹਾ ਰੂਮ ਟੈਂਪਰੇਚਰ 'ਤੇ ਆ ਜਾਵੇ, ਕਿਉਂਕਿ ਜਿਵੇਂ ਆਪਾਂ ਗੈਸ 'ਤੇ ਕੋਈ ਵੀ ਚੀਜ਼ ਬਣਾਉਣੀ ਕਰਨੀ ਆ ਹੈ ਨਾ, ਵੀ ਉਹਦੇ ਨਾਲ ਥੋੜ੍ਹੀ ਗੈਸ ਦੀ ਬੱਚਤ ਰਹਿੰਦੀ ਆ ਹੈ ਨਾ। ਜੇ ਆਪਾਂ ਫਰਿੱਜ 'ਚੋਂ ਕੱਢ ਕੇ ਜਦੇ ਚੀਜ਼ ਗੈਸ 'ਤੇ ਰੱਖਦੇ ਹਾਂ, ਉਹਦੇ ਨਾਲ ਫਿਰ ਗੈਸ ਦਾ ਵੀ ਫਰਕ ਪੈ ਜਾਂਦਾ ਹੈ ਨਾ, ਵੀ ਜਿੰਨੀ ਚੀਜ਼ ਠੰਡੀ ਉਹਨੇ ਗਰਮ ਹੋਣ ਨੂੰ ਵੀ ਉਨਾ ਟਾਈਮ ਲੈਣਾ ਏ। ਜੇ ਆਪਾਂ ਪਹਿਲਾਂ ਕੱਢ ਕੇ ਰੱਖ ਦਿੰਦੇ ਹਾਂ ਫਰਿੱਜ ਵਾਲੀ ਕੋਈ ਵੀ ਚੀਜ਼ ਹੈ ਨਾ, ਅਤੇ ਫਿਰ ਉਹ ਰੂਮ ਟੈਂਪਰੇਚਰ 'ਤੇ ਆਉਣ ਨਾਲ ਗੈਸ ਘੱਟ ਖਰਚ ਹੁੰਦੀ ਆ, ਵੀ ਉਹਦੀ ਬੱਚਤ ਹੋ ਜਾਂਦੀ ਆ। ਬਾਕੀ ਚਲੋ ਜੀ, ਹਰ ਇੱਕ ਦਾ ਆਪਦਾ ਘਰ ਆ, ਆਪਦੇ ਤਰੀਕੇ ਨੇ ਹੈ ਨਾ, ਹਰ ਇੱਕ ਨੂੰ ਆਪਦੀ ਸਮਝ ਵੀ ਵਧੀਆ ਲੱਗਦੀ ਹੁੰਦੀ ਆ ਹੈ ਨਾ। ਬਸ ਜਾਣੀ ਸਾਨੂੰ ਤਾਂ ਇਹ ਹੋ ਜਾਂਦਾ ਹੁੰਦਾ ਵੀ ਵੀ ਐਵੇਂ ਸ਼ਾਇਦ ਸਹੀ ਰਹਿੰਦਾ ਏ, ਹੈ ਨਾ। ਬਾਕੀ ਤੁਹਾਡੀ ਸਭ ਦੀ ਆਪਦੀ ਆਪਦੀ ਰਾਏ ਆ ਵੀ ਕੀ ਇਹ ਗੱਲ ਸਹੀ ਆ ਜਾਂ ਗਲਤ ਆ। ਕਿਉਂਕਿ ਜੀ ਆਟੇ ਦੀ ਤਾਂ ਕੋਸ਼ਿਸ਼ ਇਹੀ ਕਰਦੇ ਹੁੰਦੇ ਹਾਂ ਵੀ ਟਾਈਮ ਟੂ ਟਾਈਮ ਹੀ ਗੁੰਨਣ ਦੀ। ਚਲੋ ਇਹ ਹੋ ਜਾਂਦਾ ਵੀ ਪੂਰਾ ਪੂਰਾ ਤਾਂ ਗੁੰਨ ਵੀ ਨਹੀਂ ਹੁੰਦਾ, ਚਲੋ ਇੱਕ ਅੱਧੀ ਜਿਵੇਂ ਇੱਕ ਦੋ ਰੋਟੀਆਂ ਦਾ ਹੈ ਨਾ ਵੱਧ ਘੱਟ ਗਿਆ, ਉਹ ਤਾਂ ਚੱਲ ਜਾਂਦਾ ਹੁੰਦਾ। ਪਰ ਵੈਸੇ ਜ਼ਿਆਦਾ ਤੋਂ ਜ਼ਿਆਦਾ ਇਹੀ ਕੋਸ਼ਿਸ਼ ਕਰਿਆ ਕਰੋ ਸਾਰੇ ਜਣੇ, ਜਾਣੀ ਅਸੀਂ ਵੀ ਇਹੀ ਕੋਸ਼ਿਸ਼ ਕਰਦੇ ਹੁੰਦੇ ਹਾਂ ਨਾ ਵੀ ਤਾਜ਼ੇ ਆਟੇ ਦੀ ਰੋਟੀ, ਉਹਦਾ ਟੇਸਟ ਦਾ ਵੀ ਫਰਕ ਰਹਿੰਦਾ ਹੈ, ਸਿਹਤ ਲਈ ਵੀ ਵਧੀਆ। ਹਾਂਜੀ, ਇੱਥੇ ਆਪਾਂ ਕੰਮ ਕਰ ਕਰਕੇ ਫ੍ਰੀ ਹੋ ਗਏ ਸੀਗੇ ਅਤੇ ਇਹ ਨਾ ਮੈਂ ਮਤਲਬ ਦਿੱਤੀ ਤਾਂ ਓਰੀਜਨਲ ਵੋਇਸ ਉਹ ਉੱਦਾਂ ਹੀ ਕੀਤੀ ਸੀ, ਪਰ ਨਾ ਪਿੱਛੇ ਆਵਾਜ਼ ਬਹੁਤ ਆਉਂਦੀ ਸੀ, ਉਹਦੇ ਕਰਕੇ ਫਿਰ ਮੈਨੂੰ ਵਿੱਚ ਕੱਟ ਕਰਨੀ ਪੈ ਗਈ। ਆਪਾਂ ਕੰਮ ਕਰਕੇ ਹੁਣ ਬਿਲਕੁਲ ਫ੍ਰੀ ਸੀਗੇ। ਅੱਜ ਮੇਰੀ ਬਾਂਹ ਦੁਖਦੀ ਸੀ,
ਪਤਾ ਨਹੀਂ ਕਿਉਂ ਬਹੁਤ ਪੇਨ ਕਰ ਰਹੀ ਆ। ਹਾਂਜੀ, ਇੱਥੇ ਹੀ ਕਰਦੇ ਹਾਂ ਬਲੌਗ ਦਾ, ਅੱਜ ਦੇ ਬਲੌਗ the and. ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਬਸ ਜੀ ਇਹੀ ਸੁਨੇਹਾ ਹੈ ਸਾਰਿਆਂ ਨੂੰ, ਤਾਂ ਜੋ ਆਪਣੀ ਫੈਮਿਲੀ ਹੋਰ ਵੱਡੀ ਹੋ ਸਕੇ। Okay, bye, take care, good night ਜੀ ਸਾਰਿਆਂ ਨੂੰ।